ਅਸਲ ਵਿੱਚ ਜਿਹੜੀ ਉਹਨਾਂ ਨਾਲ ਉਹਦੇ ਨਾਲ ਦੁਸ਼ਮਣੀਆਂ ਪੈਂਦੀਆਂ ਸੀ ਕਿਸੇ ਦੀਆਂ ਲਾ ਲਓ, ਉਹ ਲੋਕ ਉਹਦੇ ਬਿਜ਼ਨਸ 'ਤੇ ਅੱਖ ਰੱਖ ਲੈਂਦੇ ਸੀ ਆ ਕੇ ਵੀ ਉਹਦਾ ਕੁਛ ਇਹ ਵੀ ਕਾਰਨ ਸੀਗਾ ਵੀ ਇਹਦਾ ਦੋਸਤ ਨਾਲ ਵੀ ਕਿਸੇ ਤੋਂ ਪਿੱਛੇ ਹਟਣਾ ਲਾ ਲਓ, ਕੋਈ ਦੋਸਤੀ 'ਚ ਫੁੱਟ ਪੈਣੀ। ਕਿਉਂਕਿ ਯੂਜ਼ ਬਈ ਯੂਜ਼ ਉਹਨੂੰ ਪਤਾ ਵੀ ਨਹੀਂ ਲੱਗਣ ਦਿੰਦੇ, ਇੰਨੀ ਹੁਸ਼ਿਆਰ ਲੋਕ ਸੀਗੇ ਵਿੱਚ ਵੀ ਉਹਨੂੰ ਕਿਵੇਂ ਯੂਜ਼ ਕਰ ਲੈਂਦੇ ਸੀਗੇ।
ਮਤਲਬ ਜਦੋਂ ਉਹਨੂੰ ਲੋਕ ਯੂਜ਼ ਕਰਨ ਲੱਗ ਜਾਂਦੇ ਸੀ, ਉਹ ਪਿੱਛੇ ਹਟ ਜਾਂਦਾ ਸੀ।
ਅਤੇ ਵੀ ਬਾਅਦ 'ਚ ਉਹਨੂੰ ਇਹ ਚੀਜ਼ ਦਾ ਪਤਾ ਲੱਗਦਾ ਸੀ, ਉਹ ਫਿਰ ਉਹ ਬੰਦੇ ਨੂੰ ਅਵੋਇਡ ਕਰਨ ਲੱਗ ਜਾਂਦਾ ਸੀ ਵੀ ਯਾਰ, ਕਿਉਂਕਿ ਉਹਦਾ ਬਿਜ਼ਨਸ ਹੀ ਇੰਨਾ ਵੱਡਾ ਸੀਗਾ ਵੀ ਐਡਾ ਕਲਾਕਾਰੀ ਦਾ ਵੀ ਹਰੇਕ ਕਹਿੰਦਾ ਸੀ ਵੀ ਯਾਰ ਮੈਂ ਵੀ ਖਾ ਲਾਂ ਉਹ 'ਚੋਂ, ਮੈਂ ਵੀ ਖਾ ਲਾਂ, ਮੈਂ ਵੀ ਖਾ ਲਾਂ। ਫਿਰ ਬਈ ਇੱਦਾਂ ਬਈ ਹੁਣ ਇੱਕ ਤਾਂ ਹੁੰਦਾ ਹਾਂ ਵੀ ਯਾਰ ਮੈਨੂੰ ਲੋੜ ਹੈ ਨਾ, ਮੈਨੂੰ ਕਿਸੇ ਚੀਜ਼ ਦੀ ਲੋੜ ਹੈ, ਮੇਰੇ 'ਤੇ ਵਕਤ ਪੈ ਗਿਆ, ਮੈਂ ਸਿੱਧੂ ਨੂੰ ਕਹੂੰਗਾ ਬਈ ਮੇਰੇ 'ਤੇ ਆਹ ਭੀੜ ਪਈ ਹੈ, ਮੇਰੀ ਮਦਦ ਕਰ, ਹੈ ਨਾ, ਉਹ ਕਰੂਗਾ। ਪਰ ਇੱਕ ਉਹਦੇ ਪਿੱਛੋਂ ਦੀ ਉਹਦੇ ਬਿਜ਼ਨਸ 'ਚੋਂ ਚੋਰੀ ਕਰਨੀ ਜਾਂ ਉਹਦੇ ਬਿਜ਼ਨਸ 'ਚੋਂ ਉਹਨੂੰ ਧੋਖੇ ਨਾਲ ਉਹਦੇ ਕੋਈ ਚੀਜ਼ ਹੜੱਪਣੀ, ਉਹ ਤਾਂ ਦੇਖੋ, ਉਹ ਤਾਂ ਕੋਈ ਵੀ ਇਨਸਾਨ ਹੈ ਉਹ ਇਹ ਜਰੂਗਾ ਨਹੀਂ, ਧੋਖਾ ਤਾਂ ਕੋਈ ਵੀ ਨਹੀਂ ਜਰੂਗਾ, ਉਹ ਇੱਕ ਧੋਖਾ ਹੋ ਗਿਆ ਨਾ।
ਬਹੁਤ ਸਾਰੇ ਲੋਕ ਉਹਦੇ ਨਾਲ ਚਿੰਦੀ ਚੋਰੀ ਕਰਦੇ ਰਹੇ ਆ।
ਹਾਂ ਬਾਈ।